ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਰਾਮ ਰਾਮ। ਅੱਜ ਅਸੀਂ ਫਿਰ ਪੁੱਜੇ ਹਾਂ ਡੇਰਾ ਬਾਬਾ ਨਾਨਕ ਧਰਤੀ, ਪਿੰਡ ਕਠਿਆਲਾ, ਡਿਸਟ੍ਰਿਕਟ ਗੁਰਦਾਸਪੁਰ, ਸਰਦਾਰ ਗੁਰਦੇਵ ਸਿੰਘ ਵਪਾਰੀ ਸਾਹਿਬ। ਅੱਜ ਉਹਨਾਂ ਦੇ ਗ੍ਰਹਿਣ ਸਥਾਨ ਪਿੰਡ ਖਟਿਆਲੇ ਪੁੱਜੇ ਹਾਂ ਤੇ ਕਰਾਂਗੇ ਅੱਜ ਸੱਤ ਗਾਵਾਂ ਨੇ ਤੇ ਦੋ ਮੱਝਾਂ ਦੇ ਦਰਸ਼ਨ ਕਰਾਂਗੇ ਤੇ ਅੱਜ ਐਨ ਟਿਕਾਣੇ ਗੱਲਾਂ ਲੱਗਣਗੀਆਂ। ਤੇ ਬਹੁਤ ਸੋਹਣੇ ਅੱਜ ਭਰਾ ਦੇ ਕੋਲ ਪਸ਼ੂ ਆਏ। ਮੈਂ ਪਹਿਲੇ ਅੰਦਰੋਂ ਜਾ ਕੇ ਵੇਖ ਚੁੱਕਾ ਸੀ ਤੇ ਮੈਂ ਸੋਚਿਆ ਚੱਲ ਛੋਟਾ ਜਿਹਾ ਇੱਕ ਸੈਟਅਪ ਤਿਆਰ ਕਰੀਏ ਤੇ ਮਿਲਦੇ। ਲੋ ਜੀ, ਆਹ ਨੇ ਭਰਾ ਦੀਆਂ ਮੱਝਾਂ ਗਾਵਾਂ ਤੇ ਕਰੋ ਦਰਸ਼ਨ ਤੇ ਕੱਲੀ ਕੱਲੀ ਮੱਝ ਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ ਭਰਾ ਦੇ ਨਾਲ ਮਿਲ ਕੇ। ਤੇ ਬਹੁਤ ਸੋਹਣਾ ਭਰਾ ਦਾ ਸੈਟਅਪ, ਬਹੁਤ ਸੋਹਣਾ ਵਾ। ਭਰਾ ਨੇ ਐਨ ਗੱਦੇ ਗੁੱਦੇ ਵਿਛਾਏ ਹੁੰਦੇ ਥੱਲੇ। ਭਰਾ ਦੇ ਪਸ਼ੂ ਵੇਖਣ ਵਾਲੇ ਹੁੰਦੇ। ਭਰਾ ਐਨ ਰੀਝ ਦੇ ਨਾਲ ਗਾਨੀਆਂ ਗੁਨੀਆਂ ਪਾ ਕੇ, ਝੱਬੂ ਝੁੱਬੂ ਪਾ ਕੇ ਪੂਰੀ ਗੱਲਬਾਤ ਤਿਆਰ ਕੀਤੀ ਹੈ। ਉਧਰ ਸਾਹਮਣੇ ਮੱਝਾਂ ਗਾਵਾਂ, ਸੋਹਣਾ ਸੈਟਅਪ ਹੈ, ਉੱਪਰ ਪੱਖੇ ਪੁੱਖੇ ਵਧੀਆ। ਭਰਾ ਨੇ ਡੰਗਰਾਂ ਦੀ ਸਾਫ ਸਫਾਈ ਦਾ ਪੂਰਾ ਕਨਸੈਪਟ ਵਧੀਆ ਹੈ। ਸਤਿ ਸ਼੍ਰੀ ਅਕਾਲ ਉੱਤਮ ਵੀਰ ਜੀ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਸ ਕਿਰਪਾ ਸਤਿਗੁਰ ਦੀ। ਹੋਰ ਸੁਣਾਓ, ਸਿਹਤ, ਪਰਿਵਾਰ ਘਰੇ ਸਭ ਠੀਕ ਹੈ?
ਵਧੀਆ ਵਧੀਆ, ਕਿਰਪਾ ਜੀ।
ਅੱਜ ਸੋਹਣੇ ਪਸ਼ੂ ਲਿਆਂਦੇ, ਮੈਂ ਕਿਹਾ ਚੱਲ ਭਰਾ ਦੀ ਇੱਕ ਆਪਾਂ ਵੀਡੀਓ ਸ਼ੂਟ ਕਰਦੇ ਆ।
ਮੈਂ ਨਾ ਵਧੀਆ ਵਧੀਆ ਜੀ। ਅੱਜ ਆਪਣੇ ਕੋਲ ਸੱਤ ਗਾਵਾਂ ਤੇ ਦੋ ਮੱਝਾਂ ਜੇ, ਨੌ ਪਸ਼ੂ ਆ ਟੋਟਲ।
ਸੱਤ ਗਾਵਾਂ ਤੇ ਦੋ ਮੱਝਾਂ, ਟੋਟਲ ਨੌ ਪਸ਼ੂ ਆ।
ਹਾਂਜੀ ਹਾਂਜੀ, ਦੋ ਸੂਈਆਂ ਸਵਾਈਆਂ ਜੇ ਤੇ ਚਾਰ ਜਿਹੜੀਆਂ ਤਿੰਨ ਚਾਰ ਸੂਣ ਵਾਲੀਆਂ ਜੇ।
ਦੋ ਗਾਵਾਂ ਸੂਈਆਂ ਨੇ ਤੇ ਤਿੰਨ ਚਾਰ ਨੇ ਸੂਣ ਵਾਲੀਆਂ ਨੇ, ਇੱਕ ਤੋਕੜ ਹੈ।
ਹਾਂਜੀ, ਆ ਇੱਕ ਤੋਕੜ ਜੇ ਆਪਣੇ ਕੋਲ। ਹਾਂਜੀ ਹਾਂਜੀ।
ਤੇ ਦੋ ਜਾਣਕਾਰੀ ਥੋੜੀ ਜਿਹੀ ਇਹਨਾਂ ਬਾਰੇ। ਪਹਿਲੀ
ਪਹਿਲਾਂ ਸਭ ਤੋਂ ਤੇ Manpuri Dairy Farm ਵੇਖਣ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ ਇੱਕ ਵਾਰੀ। ਨਾਮ ਉੱਤਮ ਸਿੰਘ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਜਾ ਨੰਬਰ ਜੇ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ।
ਇਹ ਪਹਿਲੀ ਗਾਂ ਸੂਈ ਹੈ ਜੀ, ਇਹਦਾ ਜਵਾਕ ਇਹ ਆ।
ਹਾਂਜੀ, ਇਹ ਸੂਈ ਸਵਾਈ ਜੇ ਅਜੇ, ਇਹ ਵੱਛਾ ਜੇ ਰਾਤ ਹੀ ਸੂਈ ਜੇ ਵੀਰ ਜੀ, ਤੇ ਅਜੇ ਹੁਣੇ ਇਹਦੀ ਜਿਹੜੀ ਆ ਮਿਲਕ ਦੀ ਚਵਾਈ ਹੁਣੇ ਕੀਤੀ ਆ, ਇਹ ਬੱਚੇ ਤੋਂ ਪਿਆ ਹੁਣ, ਇਸ ਕਰਕੇ ਚਵਾਈ ਕਰਤੀ ਹੈ ਥੋੜੀ ਜੀ।
ਠੀਕ।
ਬਾਕੀ ਤੋਰ ਤਾਰ ਕੇ ਵਿਖਾਉਂਦੇ ਆਪਾਂ।
ਲਓ ਜੀ, ਕਰਾਉਨੇ ਆਪਾਂ ਤੁਹਾਨੂੰ ਇਸ ਗਾਂ ਦੇ ਦਰਸ਼ਨ। ਤੇ ਸੋਹਣੀ ਗਾਂ ਵਾ ਤੇ ਕੱਦ ਕਾਠ ਸੋਹਣਾ ਵਾ। ਤੇ
ਠੰਡੀ ਧੀਰੀ ਹੈ ਵੀਰ ਜੀ, ਕੋਈ ਇਹਨੂੰ ਰੱਸੀ ਦੀ ਲੋੜ ਨਹੀਂ ਹੈਗੀ। ਦੁੱਧ ਪਹਿਲੇ ਸੂਏ ਦਾ ਰਿਕਾਰਡ ਜਿਹੜਾ ਵੀਹ ਪਲੱਸ ਚੱਲੀ ਆ, ਦੂਜਾ ਵੀਹ ਪਲੱਸ।
ਪਹਿਲੇ ਸੂਏ ਦਾ ਵੀਹ ਪਲੱਸ ਲੀਟਰ ਦੁੱਧ,
ਬਾਕੀ ਵੀਰ ਜੀ ਐਤਕੀ ਦੁੱਧ ਪੱਚੀ ਲੀਟਰ ਕੱਢੇਗੀ ਇਹ, ਪੱਚੀ ਲੀਟਰ ਚੱਲੇਗੀ ਯਾਰ।
ਐਰਕਾਂ ਪੱਚੀ ਲੀਟਰ। ਤੇ ਇਹਦੇ ਆਪਾਂ ਰੇਟ ਦੀ ਗੱਲ ਜ਼ਰੂਰ ਕਰੀਏ ਆਪਣੇ,
ਹਾਂਜੀ ਵੀਰ, ਜਿਹੜਾ ਰੇਟ ਹੈ ਨਾ ਇਹਦਾ ਆਪਾਂ ਆਪਾਂ ਨਾ ਫੋਨ ਦੇ ਉੱਤੇ ਰੇਟ ਕਰਾਂਗੇ, ਕਿਉਂਕਿ ਇਹ ਵੈੜ ਵੱਡੀ ਆ, ਦੁੱਧ ਵਾਲੀ ਆ।
ਦਵਾਈਆਂ ਆਈਆਂ ਅੱਠ ਦਸ ਦਿਨ, ਬਾਰਾਂ ਤੇਰਾਂ ਗਾਈਆਂ ਨੇ।
ਬਾਕੀ ਜਿਹੜੇ ਵੀਰ ਪਛਾਣ ਵਾਲੇ ਆ, ਮੇਰੇ ਵੀਰ ਫਾਰਮਰ ਵੇਖਣ ਦੇ ਨੇ, ਉਹਨਾਂ ਨੂੰ ਪਤਾ ਕਿੰਨੇ ਵਾਲੀ ਆ, ਪਰ ਆਪਾਂ ਫੋਨ ਲਾਏ ਵੀਰ ਤੋਂ ਹੀ ਮਾਨਤਾਨ ਪੂਰਾ ਕਰਾਂਗੇ,
ਆਹੋ, ਇੱਕ ਰਾਤੀ ਚੋਈ ਉੱਥੇ ਤੇ ਇੱਕ ਹੁਣ ਚੋਈ ਆ ਤੇ ਜਾਂ ਚੋਈਆਂ ਨੇ
ਪੂਰਾ ਕਰਾਂਗੇ,
ਫੋਨ ਤੇ ਆਪਾਂ ਰੇਟ ਦੱਸਾਂਗੇ ਵੀਰ ਜੀ।
ਸਵੇਰੇ।
ਰੇਟ ਦੱਸਾਂਗੇ।
ਹਾਂ, ਬਾਕੀ ਸਾਰੀ ਦਾ ਆਪਾਂ ਰੇਟ ਜਿਹੜਾ ਸ਼ੇਅਰ ਕਰਾਂਗੇ,
ਵੱਡੀ ਤਾਂ ਵੱਡੀ ਗਾਂ ਆ।
ਠੀਕ ਹੈ।
ਜਿਹੜਾ ਫੋਨ ਤੇ ਕਰਾਂਗੇ।
ਆਹ ਦੂਜੇ ਨੰਬਰ ਤੇ ਪਹਿਲੇ ਸੂਏ ਵੈੜ ਜੇ, ਆਹ ਵੱਛੀ ਮਗਰ ਜੇ, ਤਾਜੀ ਸੂਈ ਜੇ,
ਉਹ ਮੱਝ ਅੱਜ ਦੇਣੀ ਹੈ ਟੋਕਰ, ਮੱਝ ਟੋਕਰ ਦੇਣੀ ਹੈ।
ਤਾਂ
ਠੰਡੀ ਧੀਰੀ ਆ, ਜਰਸੀ ਜੇ। ਉਹ ਥੋੜਾ ਖਾਈ ਆ ਵੀ ਤਾਂ ਲੰਬੀ ਨਾ ਜਾਏ।
ਕਰ ਲੋ, ਕਰ ਲੋ, ਮਾਰ ਲਵਾਂਗੇ ਝਾਤੀ ਮੈਂ ਤੇ ਮੁੰਡਾ।
ਇਹ ਕਿੱਦਾਂ ਦੀ ਸੂਈ ਵੀਰ ਜੀ?
ਇਹਦੀ ਰਾਤ ਦੀ ਸੂਈ ਤੇ ਇਹਦੀ ਵੱਛੀ ਮਗਰ ਹੈ, ਵੱਛੀ ਆ ਗਈ ਹੈ ਬੱਚੀ।
ਇਹਦੇ ਪਿੱਛੇ, ਇਹਦੇ ਮਗਰ ਵੱਛੀ ਆ। ਠੀਕ ਹੈ ਜੀ।
ਇਹ ਟਾਈਮ ਬੌਲਾ ਅੱਠ ਲੀਟਰ ਦੇ ਥੱਲੇ ਤਿਆਰ ਹੈ, ਦੁੱਧ ਬਾਰਾਂ ਲੀਟਰ ਕਰੇਗੀ।
ਬਾਰਾਂ ਲੀਟਰ ਦੁੱਧ ਕਰੇਗੀ, ਬੋਲਾ ਅੱਠ ਲੀਟਰ ਤਿਆਰ ਆ। ਇਹਦੀ ਆਹ ਵੱਛੀ ਹੈ ਜੀ। ਤੇ ਇਹਦੇ ਆਪਾਂ ਰੇਟ ਦੀ ਆਪਣੇ,
ਹਾਂਜੀ ਹਾਂਜੀ, ਇਹਦਾ ਸ਼ੇਅਰ ਕਰਾਂਗੇ ਰੇਟ ਆਪਾਂ ਵੀਰ ਜੀ।
ਹਾਂਜੀ,
ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ ਪੰਜਾਹ ਕਰ ਲਓ, ਪੰਤਾਲੀ ਕਰ ਲਓ, ਪਰ ਆਪਣੇ ਚੈਨਲ ਤੇ ਆਪਾਂ ਵੀਡੀਓ ਲੱਗੇ ਪੌਣੇ ਚਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਹੋਰ ਮਾਨਤਾਨ
ਦੋ ਹਜ਼ਾਰ ਰੁਪਏ ਹੋਰ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਦੇ ਦਾਂਗੇ, ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ
ਬਾਕੀ ਵੀਰ ਕੋਈ ਫੋਨ ਲਾਏ ਕੋਈ ਮਾਣ ਕਰਾਂਗੇ ਜਿੰਨਾ ਹੋ ਹੁਣ ਆਹ ਤੀਜੇ ਨੰਬਰ ਤੇ ਜਰਸੀ ਜੇ, ਇਹ ਸੂਣ ਵਾਲੀ ਜੇ, ਠੰਡੀ ਧੀਰੀ ਬੈਠ ਜੀ,
ਮਾਨਤਾਨ ਕਰਾਂਗੇ। ਤੀਸਰੇ ਨੰਬਰ ਤੇ ਜਰਸੀ ਵੈੜ ਆ, ਸੂਣ ਵਾਲੀ,
ਜਰਸੀ ਸਾਹੀਵਾਲ ਕ੍ਰਾਸ।
ਸਾਹੀਵਾਲ ਕ੍ਰਾਸ।
ਕੋਈ ਇਹਨੇ ਗਰਮੀ ਨਹੀਂ ਮਨਾਉਣੀ, ਜਿੱਥੇ ਮਰਜ਼ੀ ਧੁੱਪੇ ਛਾਵੇਂ ਬੰਨ ਲਓ, ਦੁੱਧ ਚਿੱਟਾ ਤੇ ਫੈਣ ਵਾਲਾ ਦੁੱਧ ਹੁੰਦਾ ਜੀ।
ਠੀਕ ਹੈ ਜੀ।
ਇਹ ਚਲਾ ਕੇ ਵਿਖਾਉਂਦੇ ਤੁਹਾਨੂੰ। ਦਿਨ ਸੂਣ ਤੇ ਕੋਈ ਦਸ ਲੈ ਜੇ, ਬਾਰਾਂ ਲੈ ਜੇ।
ਦਿਨ ਦਸ ਜਾਂ ਬਾਰਾਂ ਲੈ ਜੇ ਸੂਣ ਤੇ। ਸੋਹਣੀ ਵੈੜ ਆ। ਤੇ ਕਰੋ ਜੀ ਭਰਾ ਦੀਆਂ ਗਾਵਾਂ ਦੇ ਦਰਸ਼ਨ। ਇਹਦਾ ਅਸੀਂ ਰੇਟ ਜ਼ਰੂਰ ਸ਼ੇਅਰ ਕਰੀਏ ਆਪਣੇ।
ਇਹ ਵੀਰ ਜੀ ਜਦੋਂ ਦਸ ਪੰਦਰਾਂ ਦਿਨ ਲਏਗੀ ਨਾ ਸੂਣ ਚ, ਵੇਖੋ ਚੱਡਾ ਦਾ ਭਰੇਗੀ, ਤੁਰਿਆ ਨਹੀਂ ਜਾਣਾ। ਦੇਖੋ ਦੁੱਧ ਸੋਲਾਂ ਲੀਟਰ ਸਤਾਰਾਂ ਲੀਟਰ ਭਰੇਗੀ ਇਹ। ਇੱਥੇ ਨਾ ਨਹੀਂ ਇੱਥੇ ਰੇਟ ਇਹਦਾ ਦਸ ਰੁਪਏ ਇੱਕ ਪਚਵੰਜਾ ਕਰ ਦਈਏ, ਸੱਠ ਕਰ ਦਈਏ, ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ। ਠੰਡੀ ਜਿਹੀ ਰੇਟ ਸੀ ਇੱਧਰ ਮਾਰੇ ਥੱਲੇ ਮੈਂ ਹੋਰ ਕਰਦੀ ਮਤਲਬ
ਵੀਡੀਓ ਲੰਬੀ ਹੋ ਜਾਣੀ, ਵੀਡੀਓ ਲੰਬੀ ਹੋ ਜਾਣੀ, ਕੋਈ ਚੱਕਰ ਨਹੀਂ।
ਵੀਡੀਓ ਲੰਬੀ ਹੋਈ ਨਹੀਂ, ਕੋਈ ਨਹੀਂ, ਮਿੰਟ ਮਾਰਦੇ ਆਪਾਂ ਪੰਜ ਦੂਜੇ ਮਿੰਟ ਖਾਵਾਂਗੇ।
ਹਾਂ, ਦੂਸਰੇ ਡੰਗਰਾਂ ਦੀ ਵੀ ਆਪਾਂ ਜਾਣ
ਪੰਤਾਲੀ ਹਜ਼ਾਰ ਦੇ ਦਾਂਗੇ, ਹਜ਼ਾਰ ਰੁਪਇਆ ਛੋਟ ਕਰਾਂਗੇ।
ਹਜ਼ਾਰ ਰੁਪਇਆ ਛੋਟ ਕਰਾਂਗੇ।
ਹਾਂਜੀ ਹਾਂ, ਚੌਥੇ ਨੰਬਰ ਤੇ ਜੇ ਵੀ ਸੂਣ ਵਾਲੀ ਹੈ, ਦਿਨ ਦਸ ਲੈਂਦੀ ਹੈ ਸੂਣ ਚ।
ਔਰ ਦੂਸਰੀ ਗਾਂ ਦੇ ਬਾਰੇ ਆਪਾਂ
ਖੋਲ ਕੇ ਵਿਖਾਉਂਦੇ ਆ ਇੱਥੇ ਇੱਧਰ ਨਹੀਂ
ਇੱਕ ਚੌਥੇ ਨੰਬਰ ਦੀ ਵੈੜ ਆ ਜੀ।
ਦਿਨ ਦਸ ਸੂਣ ਲੈਂਦੀ ਹੈ,
ਇਹ ਵੀ ਦਿਨ ਦਸ ਲੈਂਦੀ ਸੂਣ ਦੇ ਵਿੱਚ ਤੇ
ਚੰਗੀ ਤਿਆਰ ਹੋਣੀ ਆ। ਆ ਲਾ ਚੰਗਾ ਥਣ ਥਣ ਲੱਗਾ ਦਾਂਗੇ।
ਸੋਹਣੀ ਹੈ, ਬਹੁਤ ਸੋਹਣੀ ਹੈ।
ਦੁੱਧ ਪੰਦਰਾਂ ਸੋਲਾਂ ਲੀਟਰ ਭਰੇਗੀ ਇਹ ਵੀ ਵੀਰ ਜੀ। ਮੁੱਲ ਕਰਾਉਂਗੇ ਤਾਂ ਸੱਠ ਕਰਾ ਦਿਓ, ਪੰਜਾਹ ਕਰਾ ਦਿਓ, ਪੰਤਾਲੀ ਹਜ਼ਾਰ ਤੋਂ ਤਿੰਨ ਹਜ਼ਾਰ ਦੀ ਛੋਟ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਬਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ ਹੋਰ ਹੀ ਮਾਨਤਾਨ ਕਰਾਂਗੇ ਵੱਧ ਤੋਂ ਵੱਧ।
ਹੋਰ ਹੁਣ ਆਪਾਂ ਜੀ ਪੰਜਵੀਂ ਵੈੜ ਦੀ ਗੱਲ।
ਪੰਜਵੇਂ ਨੰਬਰ ਤੇ ਵੈੜ ਜੇ ਵੀ ਸੂਣ ਵਾਲੀ ਜੇ, ਪਹਿਲਾ ਸੂਆ, ਠੰਡੀ ਧੀਰੀ।
ਪਹਿਲਾ ਸੂਆ,
ਖੋਲ ਕੇ ਵੇਖੋ ਮੁੱਠੀ ਬਾਤੀ ਹੈ।
ਬਹੁਤ ਸੋਹਣੀ ਵੈੜ, ਸਾਫ ਸੁਥਰੀ ਤੇ ਐਨ ਭਰਾ ਨੇ ਰੀਸ ਦੇ ਨਾਲ,
ਡਰਦੀ ਡੰਡੇ।
ਮੁੱਕੀ ਬਾਤੀ ਵੀ ਜੀ ਵਿਖਾਓ ਬੱਚੀ ਦੀ ਜਰਾ, ਇਸ ਕੁਆਲਿਟੀ ਵਿਖਾਓ ਇਹਦੀ।
ਬਹੁਤ ਸੋਹਣੀ ਹੈ ਜੀ। ਇਹਦੇ ਬਾਰੇ ਥੋੜਾ ਜਿਹਾ ਸਾਡੇ ਫਾਰਮ।
ਇਹ ਵੀਰ ਜੀ ਵੇਖੋ ਠੰਡੀ ਧੀਰੀ, ਪਹਿਲੇ ਸੂਏ ਨੇ ਡੰਗਰ ਹੱਥ ਨਹੀਂ ਥੱਲੇ ਲਾਉਣ ਦਿੰਦਾ। ਵੇਖੋ ਥਣ ਕੱਲਾ ਕੱਲਾ। ਮੁੱਲ ਕਰਾਉਂਦੇ ਰਹੇ ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ। ਹੋਰ
ਚਾਲੀ ਹਜ਼ਾਰ ਦੇ। ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਨਤਾਨ ਕਰਾਂਗੇ।
ਹੋਰ ਮਾਨਤਾਨ ਕਰਾਂਗੇ ਆਪਾਂ।
ਹਾਂਜੀ ਹਾਂਜੀ। ਪੰਜ ਲਾਣਾ ਛੇ ਛੇਵੇਂ ਨੰਬਰ ਤੇ ਇੱਕ ਹੋਰ ਵਾਲੀ ਵੱਡੀ ਕਰਾਂਗੇ।
ਹੁਣ ਆਪਾਂ ਦੂਸਰੀਆਂ
ਲਾ ਲਿਆ ਕਰ। ਹਾਂ, ਵੱਡੀ ਗਾਂ ਵੱਡੀ।
ਵੱਡੀ ਗਾਂ, ਵੱਡੀ ਗਾਂ ਵੱਡੇ ਦਿਲ ਵਾਲਿਆਂ ਲਈ। ਲਓ ਜੀ, ਵੇਖੋ ਜੀ ਵੱਡੀ ਗਾਂ। ਇਹ ਕਿੰਨੇ ਦਿਨ ਲੈਂਦੀ ਸੂਣ ਜੀ ਵੀਰ ਜੀ?
ਇਹ ਦਿਨ ਕੋਈ ਦਸ ਪੰਦਰਾਂ ਖੜਦੀ ਜੇ। ਪਹਿਲੇ ਸੂਏ ਦਾ ਰਿਕਾਰਡ ਜੇ ਚੌਵੀ ਲੀਟਰ ਦਾ, ਕਿ ਦੁੱਧ ਸਤਾਈ ਲੀਟਰ ਭਰੇਗੀ।
ਪਹਿਲੇ ਸੂਬੇ ਦਾ ਚੌਵੀ ਲੀਟਰ,
ਬਾਕੀ ਇੱਧਰ ਵੇਖੋ ਵੀਰ ਜੀ, ਸੂਣ ਵਾਲੀ ਠੰਡੀ ਧੀਰੀ, ਜਿੱਧਰੋਂ ਦੇ ਮਗਰ ਬਹਿ ਜਾਓ, ਮਗਰ ਜਿੱਧਰੋਂ ਦੀ ਮਰਜ਼ੀ ਚੋਈ ਜਾਵੇ। ਇਹ ਨਹੀਂ ਵੀ ਕਿਤੇ ਲੱਤ ਗਾਂ ਛੜੀ ਨਹੀਂ ਮਾਰੇਗੀ।
ਪਹਿਲੇ ਦੂਸਰੇ ਸੂਬੇ ਦੀ ਹੈ ਨਾ ਜੀ ਹੁਣ?
ਯਾਰ ਕੀ ਦੂਸਰਾ ਸੂਆ ਸੂਣਾ ਜੇ ਵੀਰ ਜੀ ਨੇ।
ਪਹਿਲੇ ਸੂਬੇ ਚੌਵੀ ਲੀਟਰ ਦੁੱਧ, ਛੱਬੀ ਸਤਾਈ ਲੀਟਰ ਜਾਏਗਾ ਜੀ।
ਚੌਵੀ ਲੀਟਰ, ਚੌਵੀ ਲੀਟਰ ਆ ਕੀ ਛੱਬੀ ਸਤਾਈ ਲੀਟਰ ਭਰੇਗੀ ਦੁੱਧ। ਹਾਂਜੀ ਹਾਂਜੀ। ਮੁੱਲ ਇਹਦਾ ਕਰ ਲਓ ਭਾਵੇਂ ਲੱਖ ਕਰ ਦਈਏ, ਨੱਬੇ ਕਰ ਦਈਏ,
ਬਹੁਤ ਸੋਹਣੀ ਗਾਂ ਇਹ, ਐਡੀ ਵੱਡੀ ਗਾਂ ਹੈ ਵੀਰੇ, ਵੀਡੀਓ ਬਣਾਉਣ ਵਾਸਤੇ ਮੈਨੂੰ ਪਿੱਛੇ ਜਾਣਾ ਪੈ ਗਿਆ।
ਪਿੱਛੇ ਜਾਣਾ ਪਿਆ।
ਹਾਂ, ਬਹੁਤ।
ਪਚਾਸੀ ਹਜ਼ਾਰ ਦੀ ਦਵਾਂਗੇ, ਪੰਜ ਹਜ਼ਾਰ ਛੋਟ ਕਰਾਂਗੇ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ
ਬਾਕੀ ਵੀਰ ਕੋਈ ਫੋਨ ਲਾਏ ਹੋਰ ਮਾਨਤਾਨ ਕਰਾਂਗੇ ਜਨਾਬ।
ਮਾਨ ਤਾਨ ਕਰਾਂਗੇ। ਬਹੁਤ ਸੋਹਣੀ ਗਾਂ ਹੈ ਜੀ, ਬਹੁਤ ਸੋਹਣੀ ਆ। ਭਰਾ ਨੇ ਗਾਨੀਆਂ ਗੁਨੀਆਂ ਐਨ ਭਰਾ ਚੱਬੂ ਚੁੱਬੂ ਪਾ ਕੇ ਰੱਖਦਾ, ਪੂਰੇ ਡੰਗਰ ਰੀਝ ਨਾਲ ਰੱਖਦਾ ਜੱਟ ਕੇ, ਐਨ ਸਿਰਾ ਕਰਾਇਆ ਹੁੰਦਾ ਵੀਰ ਨੇ ਜਦੋਂ ਆਏ। ਹੋਰ ਵੀ ਫਾਰਮਾਂ ਤੇ ਜਾਈਦਾ, ਪਰ ਇਸ ਭਰਾ ਦੀ ਕੋਈ ਸਾਰਿਆਂ ਨਾਲੋਂ ਵੱਖਰੀ ਗੱਲਬਾਤ ਹੈ। ਸੋਹਣਾ ਸੈਟਅਪ ਤਿਆਰ ਕੀਤਾ ਭਰਾ ਨੇ। ਤੇ ਹੁਣ ਅਸੀਂ ਕਰਾਂਗੇ ਸਾਡੀ ਸੱਤਵੇਂ ਨੰਬਰ
ਸੱਤਵੇਂ ਨੰਬਰ ਤੇ ਵੈੜ ਦੇ ਵਿੱਚ ਹੀ ਬੱਚਾ ਨਹੀਂ ਜੇ, ਬੱਚੇ ਤੋਂ ਬਗੈਰ ਜੇ ਤੋਕੜ ਗਾਂ, ਦੁੱਧ ਸੱਤ ਲੀਟਰ, ਠੰਡੀ ਧੀਰੀ, ਜਿੱਦਾਂ ਮਰਜ਼ੀ ਕੱਢੋ, ਤੋਰ ਕੇ ਵਿਖਾਉਂਦੇ ਆ ਵੀਰ।
ਤੋਕੜੀਆਂ, ਦੁੱਧ ਸੱਤ ਲੀਟਰ। ਸੱਤਵੇਂ ਨੰਬਰ ਦੀ ਗਾਂ, ਸੱਤ ਲੀਟਰ ਦੁੱਧ, ਤੋਕੜ।
ਰੰਗ ਬਾਜ।
ਤੇ ਇਹਦੇ ਵੀ ਆਪਾਂ ਹੁਣ ਭਰਾ ਤੋਂ ਪੂਰੀ ਜਾਣਕਾਰੀ ਲਵਾਂਗੇ।
ਹੋਰ ਅੱਛਾ, ਹੋਰ ਸੁਣਾ, ਤੂੰ ਠੀਕ ਹੈ ਹੁਣ?